ਇੱਕ ਤੇ ਨਾ ਜਿੱਦਣ ਵੀ ਮੈਨੂੰ ਕੱਪੜੇ ਧੋਣ ਦੀ ਕਾਹਲੀ ਹੁੰਦੀ ਆ, ਉਦਣ ਹੀ ਮਸ਼ੀਨ ਖਰਾਬ ਹੋ ਜਾਂਦੀ ਆ। ਮੈਂ ਨਵ ਨੂੰ ਕਹਿੰਦੀ ਆ ਜਾ ਕੇ, ਜਾਂ ਤੇ ਇਹਨੂੰ ਕਿਸੇ ਚੱਜ ਦੇ ਮਿਸਤਰੀ ਤੋਂ ਠੀਕ ਕਰਾ ਦਿਓ ਤੇ ਜਾਂ ਫਿਰ ਮੈਨੂੰ ਨਵੀਂ ਮਸ਼ੀਨ ਲਿਆ ਕੇ ਦਿਓ।
ਵੇ ਪੁੱਤ, ਜਾ ਕਾਪੀ ਪੈਨ ਫੜ ਕੇ ਲਿਆ ਤੇ ਤੈਨੂੰ ਮੈਂ ਉਹਨਾਂ ਰਿਸ਼ਤੇਦਾਰਾਂ ਦੇ ਨਾਂ ਲਿਖਾਵਾਂ ਜਿਨ੍ਹਾਂ ਨੂੰ ਵਿਆਹ 'ਚ ਸੱਦਣਾ ਆ।
ਮੰਮੀ, ਮਹੀਨਾ ਪੂਰਾ ਅਜੇ ਵਿਆਹ ਦੇ ਵਿੱਚ ਪਿਆ ਆ ਤੇ ਤੁਹਾਨੂੰ ਨਾਂ ਲਿਖਣ ਦੀ ਪਹਿਲਾਂ ਪੈ ਗਈ ਆ। ਕੋਈ ਗੱਲ ਨਹੀਂ, ਜਿੱਦਣ ਕਾਰਡ ਛਾਪ ਕੇ ਆ ਜਾਣਗੇ ਨਾ, ਉਦੋਂ ਨਾਂ ਵੀ ਲਿਖੇ ਜਾਣਗੇ।
ਨਵ, ਮਸ਼ੀਨ ਅੱਜ ਫੇਰ ਖਰਾਬ ਹੋ ਗਈ ਆ, ਕਿਸੇ ਚੱਜ ਦੇ ਮਿਸਤਰੀ ਤੋਂ ਠੀਕ ਕਰਾ ਦਿਓ ਇਹਨੂੰ।
ਉਹ ਕਿਰਨ, ਕਿੰਨੀ ਕੁ ਵਾਰ ਇਹਨੂੰ ਮੈਂ ਠੀਕ ਕਰਾਵਾਂ? ਹੁਣ ਤੇ ਮਿਸਤਰੀ ਵੀ ਹੱਥ ਜੋੜ ਗਿਆ ਵੀ ਤੁਸੀਂ ਮਸ਼ੀਨ ਨਵੀਂ ਲੈ ਆਵੋ।
ਨਵ, ਲੈ ਆਓ ਫਿਰ ਨਵੀਂ, ਜਿੰਨੇ ਪੈਸੇ ਵੈਸੇ ਵੀ ਇੱਥੇ ਲਾਤੇ ਆ, ਓਨੇ ਦੀ ਤਾਂ ਨਵੀਂ ਆ ਜਾਂਦੀ ਹੈ।
ਵੇਖ ਕਿੱਡੀ ਛੇਤੀ ਮੂੰਹ ਖੋਲ ਕੇ ਤੇ ਆਂਦੀ ਆ ਵੀ ਨਵੀਂ ਮਸ਼ੀਨ ਲੈ ਆਓ। ਪੈਸੇ ਕੋਈ ਰੁੱਖਾਂ ਨਾਲ ਨਹੀਂ ਲੱਗਦੇ ਜਿਹੜੇ ਤੋੜ ਤੋੜ ਕੇ ਤੇ ਖਰਚੀ ਜਾਓ। ਚੁੱਪ ਕਰਕੇ ਤੇ ਇਹਨੂੰ ਠੀਕ ਕਰਾ ਲਓ।
ਮੰਮੀ, ਕਿੰਨੀ ਕੁ ਵਾਰ ਠੀਕ ਕਰਾਉਣੀ ਆ ਇਹ? 50 ਵਾਰ ਤੇ ਅੱਗੇ ਠੀਕ ਕਰਾ ਲਈ ਆ। ਹੁਣ ਜਿਹੜੀ ਚੀਜ਼ ਦੀ ਘਰ ਦੇ ਵਿੱਚ ਲੋੜ ਹੈਗੀ ਆ, ਉਹ ਲਿਆਉਣੀ ਤੇ ਹੈਗੀ ਆ ਨਾ। ਅੱਗੋਂ ਸਿਆਲ ਆਉਣ ਡਿਆ ਆ ਤੇ ਠੰਡ ਦੇ ਵਿੱਚ ਕੱਪੜੇ ਧੋਤੇ ਜਾਂਦੇ ਹੱਥਾਂ ਦੇ ਨਾਲ?
ਵੇ ਪੁੱਤ, ਤੂੰ ਮੇਰੀ ਗੱਲ ਨਹੀਂ ਸਮਝਿਆ। ਜੇ ਇਹਦੇ ਪੇਕੇ ਸਾਨੂੰ ਕੁਝ ਨਹੀਂ ਦੇ ਕੇ ਗਏ ਤੇ ਵਿੱਕੇ ਦਾ ਵਿਆਹ ਇੱਕ ਮਹੀਨੇ ਨੂੰ ਰਹਿ ਗਿਆ ਵਾ। ਜਿੱਥੇ ਉਹਨਾਂ ਨੇ ਹੋਰ ਸਮਾਨ ਦੇਣਾ ਆ ਤੇ ਉੱਥੇ ਅਸੀਂ ਇੱਕ ਮਸ਼ੀਨ ਵੱਲੋਂ ਵੀ ਕਹਿ ਦਾਂਗੇ, ਆਪੇ ਉਹ ਵੀ ਦੇ ਜਾਣਗੇ। ਸਾਨੂੰ ਕੀ ਲੋੜ ਹੈ ਪੈਸੇ ਖਰਚਣ ਦੀ?
ਮੰਮੀ, ਇਹ ਕਿਦਾਂ ਦੀ ਗੱਲ ਹੋਈ? ਆਪਾਂ ਕਿਸੇ ਕੋਲੋਂ ਮੰਗ ਕੇ ਕੋਈ ਚੀਜ਼ ਲੈਣੀ ਆ? ਨਾਲੇ ਲੈਣੀ ਕਾਹਤੋਂ ਆ? ਸਾਰਾ ਕੁਝ ਆਪਣੇ ਘਰ ਬਣਿਆ ਤੇ ਸਹੀ ਆ।
ਵੇ ਅਗਲਿਆਂ ਨੇ ਸਾਨੂੰ ਥੋੜਾ ਕੁਝ ਦੇਣਾ ਵਾ, ਉਹਨਾਂ ਨੇ ਜੋ ਕੁਝ ਦੇਣਾ ਵਾ ਆਪਣੀ ਧੀ ਨੂੰ ਦੇਣਾ ਵਾ। ਨਾਲੇ ਹਰ ਮਾਂ-ਬਾਪ ਆਪਣੀ ਧੀ ਨੂੰ ਦਿੰਦਾ ਹੀ ਹੁੰਦਾ ਵਾ। ਉਹ ਗੱਲ ਵੱਖਰੀ ਆ, ਤੇਰੇ ਸਹੁਰਿਆਂ ਨੇ ਤੈਨੂੰ ਕੁਝ ਨਹੀਂ ਦਿੱਤਾ, ਪਰ ਐਤਕੀ ਮੈਂ ਵਿਚੋਲੇ ਨੂੰ ਕਹਿ ਕੇ ਰਿਸ਼ਤਾ ਲਿਆ ਵਾ ਵੀ ਆਪਣੀ ਧੀ ਨੂੰ ਸਾਰਾ ਕੁਝ ਦੇਣ। ਤੇ ਤੂੰ ਹੁਣ ਇੱਥੇ ਬੈਠਾ ਮੇਰੇ ਮੂੰਹ ਵੱਲ ਨਾ ਵੇਖੀ ਜਾ, ਜਾ ਜਾ ਕੇ ਤੇ ਮਸ਼ੀਨ ਠੀਕ ਕਰਾ ਦੇ, ਨਹੀਂ ਤੇ ਤੂੰ ਹੱਥ ਨਾਲ ਕੱਪੜੇ ਧੋ ਲਾ, ਤੇਰੇ ਹੱਥਾਂ ਨੂੰ ਕੁਝ ਨਹੀਂ ਹੋ ਚੱਲਿਆ।
ਮੰਮੀ ਜੀ, ਹੱਥ ਨਾਲ ਤੇ ਮੈਂ ਕੱਪੜੇ ਧੋ ਲਾਂ, ਪਰ ਹੁਣ ਸੁੱਕਦੇ ਨਹੀਂ ਆ, ਮੌਸਮ ਬਦਲ ਗਿਆ ਵਾ।
ਚੱਲ ਕੋਈ ਗੱਲ ਨਹੀਂ ਕਿਰਨ, ਤੂੰ ਟੈਨਸ਼ਨ ਨਾ ਲੈ, ਮੈਂ ਕਰਦਾ ਮਿਸਤਰੀ ਨੂੰ ਫੋਨ ਤੇ ਆਪੇ ਉਹ ਕਰ ਜਾਂਦਾ ਠੀਕ ਆਣ ਕੇ।
ਚਲੋ ਠੀਕ ਹੈ ਨਾ।
ਹਾਂ ਚੰਗਾ ਮੰਮੀ, ਬੁੱਢ ਵਿੱਚ ਕਾਰਡ ਪਿਆ ਮਿਸਤਰੀ ਦਾ, ਮੈਂ ਕਰਾਂ ਉਹਦੇ ਨਾਲ ਗੱਲ।
ਜਾ ਕਰ ਲਾ ਪੁੱਤ।
ਠੀਕ ਆ।
ਇਹ ਕਿਤੇ ਮੋਟਰਸਾਈਕਲ ਨੇ ਬੜਾ ਦੁਖੀ ਕੀਤਾ ਆ। ਠੰਡ ਮਗਰੋਂ ਆਉਂਦੀ ਆ ਤੇ ਇਹਨੂੰ ਪਹਿਲੋਂ ਲੱਗ ਜਾਂਦੀ। ਠੰਡ 'ਚ ਕਿਤੇ ਸਟਾਰਟ ਹੋਣ ਦਾ ਨਾਂ ਹੀ ਨਹੀਂ ਲੈਂਦਾ ਇਹ।
ਉਹ ਕੀ ਗੱਲ ਵਿੱਕੇ, ਕੱਲਾ ਗੱਲਾਂ ਕਰੀ ਜਾਂਦਾ ਆ?
ਉਹ ਗੱਲਾਂ ਕੀ ਕਰਨੀਆਂ ਵੀਰ ਜੀ, ਇਹ ਤੇ ਕਿਤੇ ਸਟਾਰਟ ਹੀ ਨਹੀਂ ਹੁੰਦਾ ਠੰਡ 'ਚ, ਤੇ ਮੇਰਾ ਤੇ ਦਿਲ ਕਰਦਾ ਕਿ ਇਹਨੂੰ ਦੇ ਕੇ ਤੇ ਨਵਾਂ ਹੀ ਲੈ ਆਈਏ।
ਗੱਲ ਤੇ ਤੇਰੇ ਵਾਲੀ ਸਹੀ ਹੈ ਯਾਰ, ਇੱਕ ਦੋ ਵਾਰ ਨਾ ਇਹਨੇ ਮੈਨੂੰ ਵੀ ਖਰਾਬ ਕੀਤਾ ਆ, ਮੈਂ ਤਾਂ ਸਗੋਂ ਰੇੜ ਕੇ ਘਰ ਲਿਆਉਂਦਾ ਹੁੰਦਾ ਹਾਂ। ਤੇ ਤੂੰ ਨਾ ਇਦਾਂ ਕਰ ਫਿਰ, ਇਹਨੂੰ ਸਟਾਰਟ ਸਟੂਟ ਕਰ ਅੱਜ ਧੱਕੇ ਨਾਲ ਜਿੱਦਾਂ ਵੀ ਹੁੰਦਾ ਆ, ਸ਼ਹਿਰ ਲੈ ਜਾ ਤੇ ਕਿਸੇ ਦੁਕਾਨ ਤੋਂ ਇਹਦਾ ਮੁੱਲ ਪਵਾ ਦੀ ਤੇ ਫਿਰ ਕਰ ਲਾਂਗੇ ਸਲਾਹ, ਨਵਾਂ ਲੈ ਆਵਾਂਗੇ ਫਿਰ, ਹੋਰ ਕੀ ਕਰਨਾ ਆ।
ਵੇ ਕਿਹੜੀ ਚੀਜ਼ ਦਾ ਮੁੱਲ ਪਾਉਣ ਡਏ ਜੇ? ਕੀ ਵੇਚਣ ਲੱਗੇ ਜੇ?
ਉਹ ਮੰਮੀ, ਵੇਚਣਾ ਕੀ ਆ, ਆਹ ਮੋਟਰਸਾਈਕਲ ਨੇ ਬੜਾ ਦੁਖੀ ਕੀਤਾ ਆ। ਮੈਂ ਕਿਸੇ ਜ਼ਰੂਰੀ ਕੰਮ ਜਾਣਾ ਆ ਤੇ ਇਹ ਸਟਾਰਟ ਹੋਣ ਦਾ ਨਾਂ ਹੀ ਨਹੀਂ ਲੈਂਦਾ। ਠੰਡ ਮਗਰੋਂ ਆਉਂਦੀ ਆ, ਇਹਨੂੰ ਪਹਿਲੋਂ ਲੱਗ ਜਾਂਦੀ ਆ। ਤੇ ਮੈਂ ਵੀਰ ਨਾਲ ਇਹੋ ਸਲਾਹ ਕਰਨ ਡਿਆ ਕਿ ਇਹਨੂੰ ਵੇਚ ਕੇ ਤੇ ਆਪਾਂ ਨਵਾਂ ਮੋਟਰਸਾਈਕਲ ਲੈ ਆਈਏ।
ਵੇ ਤੁਹਾਡਾ ਦੋਵਾਂ ਦਾ ਕਿਤੇ ਦਿਮਾਗ ਤੇ ਨਹੀਂ ਖਰਾਬ ਹੋ ਗਿਆ? ਮਾੜੀ ਜੀ ਚੀਜ਼ ਖਰਾਬ ਹੁੰਦੀ ਹੈ ਤਾਂ ਤੁਸੀਂ ਨਵੀਂ ਲੈਣ ਤੁਰ ਪੈਂਦੇ ਜੇ।
ਸਵੇਰੇ ਤੁਸੀਂ ਮਸ਼ੀਨ ਦਾ ਰੌਲਾ ਪਾਈ ਜਾਂਦੇ ਸੀ ਤੇ ਹੁਣ ਤੁਸੀਂ ਮੋਟਰਸਾਈਕਲ ਦਾ ਰੌਲਾ ਪਾਈ ਜਾਂਦੇ ਜੇ।
ਉਹ ਮੰਮੀ, ਜਿਹੜੀ ਚੀਜ਼ ਬਿਨਾਂ ਸਰਦਾ ਨਹੀਂ ਆ, ਲਿਆਉਣੀ ਤੇ ਹੈਗੀ ਆ ਨਾ। ਹੁਣ ਲਾਗੇ ਬੰਨੇ ਕਿਤੇ ਜਾਣਾ ਹੋਏ ਤਾਂ ਉਹਦੇ ਵਾਸਤੇ ਗੱਡੀ ਥੋੜਾ ਕੱਢਣੀ ਹੁੰਦੀ ਹਰ ਵਾਰ।
ਵੇ ਫਾਲਤੂ ਗੱਲਾਂ ਨਾ ਕਰ ਮੇਰੇ ਨਾਲ, ਚੁੱਪ ਕਰਕੇ ਤੇ ਤੁਸੀਂ ਇਹਨੂੰ ਹੀ ਠੀਕ ਕਰਾ ਲਓ। ਅਗਲੇ ਮਹੀਨੇ ਇਹਦਾ ਵਿਆਹ ਆ, ਅਗਲੇ ਜਵਾਈ ਨੂੰ ਮੋਟਰਸਾਈਕਲ ਤੇ ਦੇਣਗੇ ਹੀ ਨਾ।
ਮੰਮੀ, ਐਵੇਂ ਨਿਆਣਿਆਂ ਵਾਲੀਆਂ ਗੱਲਾਂ ਨਾ ਕਰੀ ਜਾਓ। ਮੋਟਰਸਾਈਕਲ ਦੀ ਲੋੜ ਸਾਨੂੰ ਆ, ਫਿਰ ਉਹ ਕਿਉਂ ਲੈ ਕੇ ਦੇਣਗੇ ਸਾਨੂੰ?
ਵੇ ਤੇਰੀ ਭੂਆ ਦੇ ਮੁੰਡੇ ਦਾ ਵਿਆਹ ਸੀ ਤੇ ਅਗਲਿਆਂ ਨੇ ਗੱਡੀ ਦਿੱਤੀ ਸੀ ਤੇ ਅਸੀਂ ਤੇ ਫਿਰ ਵੀ ਮੋਟਰਸਾਈਕਲ ਮੰਗਣ ਡਏ ਆ।
ਉਹ ਬੱਸ ਕਰ ਜਾ ਮੰਮੀ, ਮੈਨੂੰ ਤੇ ਤੁਹਾਡੀ ਜਨਾਨੀਆਂ ਦੀ ਸਮਝ ਨਹੀਂ ਅਜੇ ਤੱਕ ਆਈ। ਮੁੰਡੇ ਦਾ ਵਿਆਹ ਤੁਸੀਂ ਬਾਅਦ ਚ ਰੱਖਦੀਆਂ ਜੇ ਤੇ ਕੁੜੀ ਵਾਲਿਆਂ ਕੋਲ ਚੀਜ਼ ਕਿਹੜੀ ਕਿਹੜੀ ਲੈਣੀ ਆ, ਇਹ ਤੁਸੀਂ ਪਹਿਲਾਂ ਹੀ ਆਪਣੇ ਦਿਮਾਗ ਦੇ ਵਿੱਚ ਗੱਲਾਂ ਵਾੜ ਕੇ ਰੱਖੀਆਂ ਹੁੰਦੀਆਂ। ਕੀ ਕੀ ਸੋਚੀ ਜਾਂਦੀਆਂ ਜੇ ਤੁਸੀਂ ਮੰਮੀ?
ਵੇ ਮੈਂ ਜੋ ਕੁਝ ਵੀ ਸੋਚਣੀ ਆ ਨਾ, ਤੁਹਾਡੇ ਬਾਰੇ ਹੀ ਸੋਚਣੀ ਆ। ਜਿਹੜੀ ਵੀ ਅਗਲੇ ਚੀਜ਼ ਦੇਣਗੇ ਘਰੇ ਹੀ ਰਹਿਣੀ ਆ, ਮੈਂ ਕਿਹੜੀ ਨਾਲ ਲੈ ਜਾਣੀ ਆ।
ਮੰਮੀ ਜੀ, ਆਹ ਦਾਜ ਲੈਣ ਵਾਲੀਆਂ ਗੱਲਾਂ ਨਾ ਮੈਨੂੰ ਨਹੀਂ ਜੇ ਪਸੰਦ ਤੇ ਨਾ ਮੈਂ ਕਿਸੇ ਕੋਲ ਦਾਜ ਲੈਣਾ ਜੇ, ਤੇ ਤੁਸੀਂ ਵੀ ਘਰ ਦੇ ਵਿੱਚ ਕੋਈ ਇਦਾਂ ਦੀ ਗੱਲ ਨਹੀਂ ਕਰਨੀ ਹੁਣ।
ਵੇ ਤੂੰ ਵੀ ਹੁਣ ਇਹਦੀ ਬੋਲੀ ਬੋਲਣ ਲੱਗ ਪਿਆ ਵਾ। ਮੇਰੀ ਗੱਲ ਕੰਨ ਖੋਲ ਕੇ ਸੁਣ ਲਓ, ਇਸ ਘਰ ਦੇ ਵਿੱਚ ਦਾਜ ਤੇ ਕੁੜੀ ਮੇਰੀ ਪਸੰਦ ਦੀ ਆਏਗੀ।
ਉਹ ਛੱਡ ਵਿੱਕੇ ਤੂੰ ਮੰਮੀ ਦੀਆਂ ਗੱਲਾਂ ਨੂੰ, ਤੂੰ ਇਦਾਂ ਕਰ, ਮੋਟਰਸਾਈਕਲ ਨਾਲ ਰੇੜ ਕੇ ਲੈ ਜਾ ਆਪਣੇ ਮੋੜ ਦੇ ਉੱਤੇ ਨੀ ਜਿਹੜਾ ਮਿਸਤਰੀ, ਉਹਦੇ ਕੋਲ ਜਾ ਕੇ ਇਹਨੂੰ ਸਟਾਰਟ ਕਰਾ ਤੇ ਸ਼ਹਿਰ ਲੈ ਕੇ ਜਾ, ਫਿਰ ਲਾ ਲੈਂਦੇ ਆ ਹਿਸਾਬ ਕਿਤਾਬ।
ਠੀਕ ਹੈ ਵੀਰ ਜੀ।
ਆਹੋ।
ਨਵ।
ਹਾਂ।
ਏਦਾਂ ਕਰੋ, ਦੋਨੋਂ ਭਰਾ ਲੱਗ ਕੇ ਨਾ ਸੋਫੇ ਬਾਹਰ ਕੱਢ ਦੋ, ਵਿਆਹ ਨੇੜੇ ਆਈ ਜਾਣ ਡਿਆ ਵਾ, ਮੈਂ ਕਮਰੇ ਦੀ ਸਾਫ਼ ਸਫਾਈ ਕਰਨੀ ਆ।
ਕੋਈ ਗੱਲ ਨਹੀਂ ਕਿਰਨ, ਕੱਢ ਦਿੰਨੇ ਆ।
ਹਾਂਜੀ।
ਵੇ ਸੋਫੇ ਬਾਹਰ ਕੱਢਣ ਲੱਗੇ ਜੇ ਨਾ ਤੇ ਬਾਹਰ ਵਿਹੜੇ 'ਚ ਹੀ ਲਾ ਦਿਓ, ਇੱਥੇ ਨਵੇਂ ਸੋਫੇ ਲਾਉਣੇ ਆ।
ਕੀ ਗੱਲ ਮੰਮੀ, ਆਪਾਂ ਨਵੇਂ ਸੋਫੇ ਲੈ ਕੇ ਆਉਣ ਲੱਗੇ ਆ?
ਪੁੱਤ, ਅਸੀਂ ਸੋਫੇ ਨਵੇਂ ਨਹੀਂ ਲਿਆਉਣੇ। ਵਿੱਕੇ ਦੀ ਸੱਸ ਦਾ ਫੋਨ ਆਉਣ ਡਿਆ ਸੀ ਤੇ ਉਹ ਮੈਨੂੰ ਪੁੱਛਣ ਡਈ ਸੀ, ਭੈਣ ਜੀ ਆਪਾਂ ਵਿਆਹ 'ਚ ਕੀ ਦੇਣ ਲੈਣ ਕਰੀਏ? ਤੇ ਮੈਂ ਉਹਨੂੰ ਕਹਿ ਤਾ ਵੀ ਸੋਫੇ ਤੇ ਬੈੱਡ, ਕੱਪੜੇ ਧੋਣ ਵਾਲੀ ਮਸ਼ੀਨ ਤੇ ਟੀਵੀ ਤੇ ਨਾਲ ਤੁਸੀਂ ਮੋਟਰਸਾਈਕਲ ਦੇ ਦਿਓ ਸਾਨੂੰ।
ਮੰਮੀ, ਇੰਨਾ ਕੁਝ ਤੁਸੀਂ ਉਹਨਾਂ ਨੂੰ ਕਹਿਤਾ, ਕਮ ਸੇ ਕਮ ਸਾਨੂੰ ਤੇ ਇੱਕ ਵਾਰੀ ਪੁੱਛ ਲਓ ਵੀ ਸਾਨੂੰ ਕੋਲੇ ਚਾਹੀਦਾ ਵੀ ਹੈ ਕਿ ਨਹੀਂ ਚਾਹੀਦਾ।
ਵੇ ਤੂੰ ਚੁੱਪ ਕਰ ਜਾ, ਮੈਂ ਤੇ ਉਹਨਾਂ ਨੂੰ ਵਿੱਕੇ ਦੀ ਚੈਨੀ ਤੇ ਤੇਰੀ ਚੈਨੀ ਵੀ ਕਹਿਤੀ ਆ, ਤੂੰ ਹੁਣ ਜੇਠ ਬਣ ਜਾਣਾ ਆ।
ਮੰਮੀ, ਮੈਂ ਤੁਹਾਨੂੰ ਕਿੰਨੀ ਵਾਰ ਪਹਿਲਾਂ ਵੀ ਕਹਿ ਕੇ ਹਟ ਚੁੱਕਿਆ ਆ ਵੀ ਸਾਨੂੰ ਕੋਈ ਸਮਾਨ ਨਹੀਂ ਚਾਹੀਦਾ, ਤੇ ਤੁਸੀਂ ਸਾਡੀ ਗੱਲ ਕਿਉਂ ਨਹੀਂ ਜੇ ਮੰਨਦੇ?
ਵੇ ਕੁਝ ਨਹੀਂ ਹੋ ਚੱਲਿਆ, ਐਵੇਂ ਨਹੀਂ ਗੱਲ ਨੂੰ ਵਧਾਈਦਾ ਹੁੰਦਾ। ਹਰ ਇੱਕ ਮਾਂ-ਬਾਪ ਆਪਣੀ ਧੀ ਨੂੰ ਦਿੰਦਾ ਹੀ ਹੁੰਦਾ ਵਾ, ਜੇ ਇਹ ਦੇ ਦੇਣਗੇ ਤੇ ਫਿਰ ਕੀ ਹੋ ਚੱਲਿਆ?
ਮੰਮੀ ਜੀ, ਜਿੱਥੇ ਆਪਾਂ ਵਿੱਕੇ ਨੂੰ ਮੰਗਿਆ ਵਾ ਉਹ ਘਰ ਠੀਕ ਠਾਕ ਜਿਹਾ ਵਾ, ਤੁਹਾਡਾ ਹੀ ਮੰਗ ਰੱਖਣਾ ਚੰਗੀ ਗੱਲ ਨਹੀਂ ਆ।
ਵੇਖਾਂ ਹਾਂ ਇਹਦੇ ਵੱਲ, ਛੱਜ ਤੇ ਬੋਲੇ ਛਾਨਣੀ ਵੀ ਬੋਲੇ। ਜੇ ਉਹ ਠੀਕ ਠਾਕ ਆ ਨਾ ਤੇ ਤੂੰ ਬੜੀ ਮਹਾਰਾਣੀ ਆ। ਗੱਲਾਂ ਤੇ ਇਦਾਂ ਕਰਦੀ ਆ ਜਿੱਦਾਂ ਤੂੰ ਬੜਾ ਦਾਜ ਲੈ ਕੇ ਆਈ ਹੁੰਨੀ ਆ। ਨਾਲੇ ਤੇਰੇ ਪੇਕਿਆਂ ਨਾਲੋਂ ਨਾ ਮੈਂ ਚੰਗੇ ਸਹੁਰੇ ਲੱਭੇ ਆ ਵਿੱਕੇ ਦੇ, ਜਿਹੜੇ ਸਾਡੀ ਬਰਾਤ ਵੀ ਸਾਂਭਣਗੇ ਤੇ ਸਾਡਾ ਮਾਣ ਤਾਣ ਵੀ ਕਰਨਗੇ। ਤੇਰੇ ਪੇਕਿਆਂ ਵਾਂਗ ਨਹੀਂ, ਚਾਰ ਬੰਦੇ ਆਓ ਤੇ ਕੁੜੀ ਨੂੰ ਵਿਆਹ ਕੇ ਲੈ ਜਾਓ।
ਮੰਮੀ ਜੀ, ਇੱਕ ਧੀ ਦੇ ਮਾਂ ਪਿਓ ਜਿੰਨਾ ਆਪਣੀ ਧੀ ਵਾਸਤੇ ਕਰ ਸਕਦੇ ਆ ਨਾ, ਓਨਾ ਉਹ ਕਰ ਹੀ ਦਿੰਦੇ ਆ। ਨਾਲੇ ਤੁਸੀਂ ਕਾਹਤੋਂ ਵਿੱਕੇ ਦੇ ਸਹੁਰਿਆਂ ਦੇ ਤਾਨੇ ਕਿਰਨ ਨੂੰ ਮਾਰੀ ਜਾਂਦੇ ਜੇ?
ਤੇ ਫਿਰ ਇਹ ਕੌਣ ਹੁੰਦੀ ਆ ਵਿੱਕੇ ਦੇ ਸਹੁਰਿਆਂ ਨੂੰ ਮਾੜਾ ਚੰਗਾ ਕਹਿਣ ਵਾਲੀ? ਮੈਨੂੰ ਸਾਰਾ ਪਤਾ ਆ ਵੀ ਵਿੱਕੇ ਦੇ ਸਹੁਰੇ ਕੀ ਕੁਝ ਕਰ ਸਕਦੇ ਆ ਤੇ ਕੀ ਕੁਝ ਨਹੀਂ। ਇਹ ਕੌਣ ਹੁੰਦੀ ਮੈਨੂੰ ਮੱਤਾਂ ਦੇਣ ਵਾਲੀ?
ਮੰਮੀ, ਕਿਹੜੀ ਮੱਤ ਦਿੱਤੀ ਆ ਤੁਹਾਨੂੰ ਕਿਰਨ ਨੇ? ਇਹਨੇ ਤੇ ਤੁਹਾਨੂੰ ਸਿਰਫ ਇੰਨੀ ਗੱਲ ਕਹੀ ਆ ਵੀ ਕਿਸੇ ਕੋਲੋਂ ਚੀਜ਼ ਮੰਗ ਕੇ ਲੈਣੀ ਚੰਗੀ ਗੱਲ ਨਹੀਂ ਹੈਗੀ।
ਆਹੋ, ਮੈਂ ਹੀ ਤੁਹਾਨੂੰ ਮਾੜੀ ਲੱਗਦੀ ਆ, ਇਹ ਤਾਂ ਤੁਹਾਨੂੰ ਕੱਲ ਦੀ ਆਈ ਸਾਰਿਆਂ ਨੂੰ ਚੰਗੀ ਲੱਗਦੀ ਆ। ਕਰੋ ਤੁਸੀਂ ਆਪਣੀਆਂ ਮਰਜ਼ੀਆਂ।
ਨਵ, ਮੈਨੂੰ ਨਹੀਂ ਲੱਗਦਾ ਮੰਮੀ ਸਾਡੀ ਗੱਲ ਸਮਝਣਗੇ। ਨਾਲੇ ਮੈਨੂੰ ਆਹ ਦਾਜ ਦੂਜ ਵਾਲਾ ਕੰਮ ਚੰਗਾ ਜਿਹਾ ਨਹੀਂ ਲੱਗਦਾ।
ਕੋਈ ਗੱਲ ਨਹੀਂ ਕਿਰਨ, ਮੰਮੀ ਨੂੰ ਮੈਂ ਸਮਝਾਵਾਂਗਾ ਆਪਣੇ ਤਰੀਕੇ ਨਾਲ, ਜਾ ਤੂੰ ਕੰਮ ਕਰ ਜਾ ਕੇ ਆਪਣਾ।
ਚਲੋ ਠੀਕ ਹੈ ਨਾ।
ਨਹੀਂ, ਮੇਰੀ ਨਵੀਂ ਨੂੰਹ ਦੇ ਦਾਜ ਦਾ ਸਮਾਨ ਆਉਣ ਵਾਲਾ ਆ ਤੇ ਤੂੰ ਆਹ ਕਮਰਾ ਵਿਹਲਾ ਕਰ ਦੇ, ਮੈਂ ਉਹਦਾ ਸਾਰਾ ਸਮਾਨ ਇੱਥੇ ਰੱਖਣਾ ਆ।
ਮੰਮੀ ਜੀ, ਸਾਡੇ ਕਮਰੇ 'ਚ?
ਹਾਂ, ਤੁਹਾਡਾ ਕਮਰਾ। ਨਾਲੇ ਤੂੰ ਇੰਨਾ ਹੈਰਾਨ ਕਾਹਤੋਂ ਹੋਣ ਡਈ ਆ? ਤੂੰ ਕਮਰਾ ਕੋਈ ਦਾਜ 'ਚ ਨਹੀਂ ਲੈ ਕੇ ਆਈ। ਜਿੰਨਾ ਤੈਨੂੰ ਮੈਂ ਕੰਮ ਕਿਹਾ ਨਾ, ਤੂੰ ਓਨਾ ਕੰਮ ਕਰ। 2 ਦਿਨਾਂ 'ਚ ਮੈਨੂੰ ਕਮਰਾ ਖਾਲੀ ਚਾਹੀਦਾ ਹੈ।
ਠੀਕ ਹੈ ਮੰਮੀ ਜੀ।
ਨਾਲੇ ਤੂੰ ਏਦਾਂ ਕਰ, ਆਪਣਾ ਨਿੱਕਾ ਮੋਟਾ ਸਮਾਨ ਅੱਜ ਤੋਂ ਹੀ ਚੁੱਕਣਾ ਸ਼ੁਰੂ ਕਰ ਦੇ।
ਠੀਕ ਹੈ ਮੰਮੀ ਜੀ, ਕਰ ਦਿੰਦੀ ਹਾਂ।
ਰੁਕ ਜਾਓ ਮੰਮੀ ਜੀ, ਹੁਣ ਇਹ ਸਭ ਕੁਝ ਕਰਨ ਦੀ ਲੋੜ ਨਹੀਂ ਹੈਗੀ। ਵਿੱਕੇ ਨੇ ਕੁੜੀ ਵਾਲਿਆਂ ਨੂੰ ਵਿਆਹ ਵੱਲੋਂ ਜਵਾਬ ਦੇ ਦਿੱਤਾ ਆ।
ਜਵਾਬ ਦੇਤਾ ਆ? ਵੇ ਤੇਰਾ ਦਿਮਾਗ ਤੇ ਸਹੀ ਆ? ਇਹ ਕੀ ਤੂੰ ਬੋਲੀ ਜਾਂਦਾ ਆ? ਵਿੱਕਾ ਕਾਹਨੂੰ ਜਵਾਬ ਦੇਗਾ ਕੁੜੀ ਵਾਲਿਆਂ ਨੂੰ?
ਮੰਮੀ, ਉਹ ਜਵਾਬ ਨਾ ਦਿੰਦਾ ਤੇ ਹੋਰ ਕੀ ਕਰਦਾ? ਜਿਹੜੀ ਕੁੜੀ ਦੇ ਨਾਲ ਉਹਨੇ ਵਿਆਹ ਕਰਾਉਣਾ ਸੀ, ਉਹਦੇ ਘਰ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਘਰ ਦੇ ਵਿੱਚ ਇੰਨੇ ਖਿਲਾਰੇ ਪਈ ਜਾਂਦੇ ਆ, ਤੇ ਜੇਕਰ ਉਹ ਘਰ ਦੇ ਵਿੱਚ ਆ ਜਾਂਦੀ ਤੇ ਫਿਰ ਕੀ ਬਣਨਾ ਸੀ? ਤਾਂ ਕਰਕੇ ਨਾ ਉਹਨੇ ਰਿਸ਼ਤੇ ਵੱਲੋਂ ਜਵਾਬ ਦੇ ਦਿੱਤਾ ਆ।
ਵੇ ਕਿਹੜੇ ਖਿਲਾਰੇ ਪਾਏ ਨੇ? ਪਹਿਲਾਂ ਤੂੰ ਮੈਨੂੰ ਇਹ ਦੱਸ, ਉਹ ਕੌਣ ਹੁੰਦਾ ਕੁੜੀ ਵਾਲਿਆਂ ਨੂੰ ਜਵਾਬ ਦੇਣ ਵਾਲਾ?
ਮੰਮੀ, ਜਵਾਬ ਦੇਣ ਵਾਲਾ ਤੁਹਾਡਾ ਮੁੰਡਾ ਆ, ਹੋਰ ਕੌਣ ਆ? ਮੈਨੂੰ ਤਾਂ ਤੁਹਾਡੀ ਇਸ ਗੱਲ ਦੀ ਸਮਝ ਨਹੀਂ ਆਉਣ ਡਈ ਵੀ ਸਾਡੇ ਘਰ ਦੇ ਵਿੱਚ ਜਿਹੜੀ ਵੀ ਚੀਜ਼ ਖਰਾਬ ਹੋਣ ਡਈ ਆ, ਤੁਸੀਂ ਕਹਿਣ ਡੇ ਜੇ ਵੀ ਵਿੱਕੇ ਦੀ ਵਹੁਟੀ ਆਊਗੀ ਤੇ ਆਪੇ ਆਪਣੇ ਦਾਜ ਦੇ ਵਿੱਚ ਉਹ ਚੀਜ਼ ਲੈ ਆਊਗੀ। ਇਹ ਕਿੱਦਾਂ ਦੀ ਗੱਲ ਹੋਈ? ਜ਼ਰੂਰਤ ਤੁਹਾਨੂੰ ਆ, ਚੀਜ਼ ਸਾਡੇ ਘਰ ਦੀ ਖਰਾਬ ਹੋਈ ਆ ਤੇ ਉਹ ਆਪਾਂ ਹੀ ਲੈ ਕੇ ਆਉਣੀ ਆ, ਉਹਦੀ ਵਹੁਟੀ ਨੇ ਥੋੜਾ ਲੈ ਕੇ ਆਉਣੀ ਆ।
ਵੇ ਹਰ ਮਾਂ ਪਿਓ ਨੂੰ ਆਸ ਹੁੰਦੀ ਆ ਵੀ ਜੇ ਅਸੀਂ ਮੁੰਡਾ ਵਿਆਹਾਂਗੇ ਤੇ ਨੂੰਹ ਧੀ ਦਾਜ 'ਚ ਸਮਾਨ ਲੈ ਕੇ ਆਊਗੀ। ਜੇ ਮੈਂ ਮੰਗ ਲਿਆ ਤੇ ਫਿਰ ਕੀ ਹੋ ਗਿਆ?
ਮੰਮੀ, ਇੱਥੇ ਤੁਸੀਂ ਗਲਤ ਜੇ। ਸਾਡੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਜ਼ਰੂਰਤ ਆ ਨਾ, ਤੇ ਉਹ ਜ਼ਰੂਰਤ ਆਪਾਂ ਆਪ ਪੂਰੀ ਕਰਨੀ ਆ। ਕੁੜੀ ਵਾਲੇ ਨੇ ਠੇਕਾ ਨਹੀਂ ਲਿਆ ਵੀ ਚੀਜ਼ ਸਾਡੇ ਘਰ ਦੀ ਖਰਾਬ ਹੋਈ ਆ ਤੇ ਕੁੜੀ ਦੇ ਪੇਕੇ ਸਾਨੂੰ ਉਹ ਚੀਜ਼ ਦੇ ਕੇ ਜਾਣ। ਨਾਲੇ ਨਾ ਤਾਂ ਮੈਂ ਆਪਣੇ ਵਿਆਹ ਦੇ ਵਿੱਚ ਕੁਝ ਲਿਆ ਸੀ ਤੇ ਨਾ ਹੀ ਹੁਣ ਵਿੱਕੇ ਦੇ ਵਿਆਹ ਦੇ ਵਿੱਚ ਕੁਝ ਲੈਣਾ ਆ। ਬਾਕੀ ਤੁਹਾਡੀ ਮਰਜ਼ੀ ਆ, ਵੇਖ ਲਓ ਫਿਰ ਵੀ ਤੁਸੀਂ ਮੁੰਡਾ ਆਪਣਾ ਵਿਆਹੁਣਾ ਆ ਕਿ ਜਾਂ ਨਹੀਂ ਵਿਆਹੁਣਾ।
ਵੇ ਜੇ ਤੇਰੇ ਵਾਲੀ ਨਹੀਂ ਕੁਝ ਲੈ ਕੇ ਆਈ ਤੇ ਉਹ ਲੈ ਕੇ ਆਉਣ ਡਈ ਆ, ਤੇ ਤੁਸੀਂ ਰੋਕਣ ਕਾਹਤੋਂ ਡਏ ਜੇ?
ਮੰਮੀ ਜੀ, ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਤੁਸੀਂ ਬਸ ਮੈਨੂੰ ਮੇਰੀ ਇੱਕ ਗੱਲ ਦਾ ਜਵਾਬ ਦਿਓ ਵੀ ਆਪਣੇ ਘਰ ਦੀਆਂ ਚੀਜ਼ਾਂ ਬਣਾਉਣ ਵਾਸਤੇ ਇੱਕ ਧੀ ਦੇ ਪਿਓ ਨੂੰ ਕਰਜ਼ਈ ਬਣਾਉਣਾ, ਇਹ ਕਿੱਥੋਂ ਤੱਕ ਸਹੀ ਲੱਗਦਾ ਤੁਹਾਨੂੰ?
ਅਗਲਾ ਪਤਾ ਨਹੀਂ ਕਿੰਨਾ ਕੁ ਔਖਾ ਹੋ ਕੇ ਆਪਣੀ ਧੀ ਨੂੰ ਵਿਆਹੁੰਦਾ ਆ, ਤੇ ਸਾਡੇ ਵਰਗੇ ਲੋਕ ਪਤਾ ਨਹੀਂ ਉਸ ਪਿਓ ਨੂੰ ਕਿੰਨਾ ਕੁ ਮਜਬੂਰ ਕਰ ਦਿੰਦੇ ਆ ਕਿ ਸਾਰੀ ਉਮਰ ਨਾ ਉਹ ਆਪਣੀ ਧੀ ਦੇ ਵਿਆਹ ਦਾ ਕਰਜ਼ਾ ਹੀ ਲਾਹੁੰਦਾ ਰਹਿੰਦਾ ਆ।
ਮੰਮੀ ਜੀ, ਨਾਲ ਸਹੀ ਕਹਿਣ ਡੇ ਆ। ਜਦੋਂ ਮੇਰੀ ਵੱਡੀ ਭੈਣ ਦਾ ਵਿਆਹ ਸੀ ਨਾ, ਤੇ ਮੇਰੇ ਡੈਡੀ ਨੇ ਆਪਣੇ ਘਰ ਦਾ ਸੋਨਾ ਤੱਕ ਵੇਚਤਾ ਸੀ ਉਹਨਾਂ ਦੀਆਂ ਮੰਗਾਂ ਪੂਰੀਆਂ ਕਰਨ ਵਾਸਤੇ। ਹੋ ਸਕਦਾ ਵਾ ਕਦੀ ਨਾ ਕਦੀ ਇਹ ਤੁਹਾਡੇ ਪੇਕਿਆਂ ਵਿੱਚ ਵੀ ਹੋਇਆ ਹੋਏ ਕਿਸੇ ਨਾਲ।
ਹਾਂ ਪੁੱਤ, ਹੋਇਆ ਸੀ ਮੇਰੇ ਪੇਕਿਆਂ 'ਚ ਵੀ ਇਦਾਂ। ਜਦੋਂ ਮੇਰੇ ਭਰਾ ਨੇ ਆਪਣੀ ਧੀ ਵਿਆਹੀ ਸੀ ਨਾ, ਉਹਦੇ ਸਹੁਰਿਆਂ ਦੀਆਂ ਮੰਗਾਂ ਪੂਰੀਆਂ ਕਰਨ ਵਾਸਤੇ ਉਹਨੇ ਆਪਣੀ ਜ਼ਮੀਨ ਵੇਚਤੀ ਸੀ, ਤੇ ਅੱਜ ਵੀ ਜਦੋਂ ਉਹ ਆਪਣੀ ਜ਼ਮੀਨ ਵੱਲ ਜਾਂਦਾ ਆ ਨਾ, ਤੇ ਉਹਦੇ ਦਿਲ ਨੂੰ ਹੌਲ ਪੈਂਦੇ ਆ।
ਮੰਮੀ, ਹੁਣ ਤੁਸੀਂ ਆਪ ਹੀ ਦੱਸੋ, ਤੁਹਾਡੇ ਭਰਾ ਨਾਲ ਵੀ ਇਦਾਂ ਹੋਇਆ ਆ ਨਾ, ਤੇ ਫਿਰ ਤੁਸੀਂ ਕਿੱਦਾਂ ਕਿਸੇ ਕੁੜੀ ਦੇ ਮਾਪਿਆਂ ਨੂੰ ਮਜਬੂਰ ਕਰ ਸਕਦੇ ਜੇ ਵੀ ਸਾਨੂੰ ਆਹ ਵੀ ਚੀਜ਼ ਚਾਹੀਦੀ ਆ ਤੇ ਉਹ ਵੀ ਚਾਹੀਦੀ ਆ?
ਹਾਂ ਪੁੱਤ, ਤੂੰ ਸਹੀ ਕਹਿਣ ਡਿਆ ਵਾ, ਮੇਰੇ ਕੋਲ ਬੜੀ ਵੱਡੀ ਗਲਤੀ ਹੋ ਚੱਲੀ ਸੀ। ਜਾ ਜਾ ਕੇ ਤੂੰ ਵਿੱਕੇ ਨੂੰ ਵਿਆਹ ਵੱਲੋਂ ਮਨਾ, ਤੇ ਮੈਂ ਹੁਣੇ ਕੁੜੀ ਦੀ ਮਾਂ ਨਾਲ ਗੱਲ ਕਰਨੀ ਆ ਫੋਨ ਤੇ ਵੀ ਸਾਨੂੰ ਕੋਈ ਦਾਜ ਨਹੀਂ ਚਾਹੀਦਾ, ਅਸੀਂ ਇਸ ਤਰ੍ਹਾਂ ਹੀ ਆਪਣਾ ਮੁੰਡਾ ਵਿਆਹੁਣਾ ਆ। ਬਾਕੀ ਪੁੱਤ, ਤੈਨੂੰ ਵੀ ਇਸ ਕਮਰੇ 'ਚੋਂ ਸਮਾਨ ਕੱਢਣ ਦੀ ਕੋਈ ਲੋੜ ਨਹੀਂ ਹੈਗੀ। ਇਸ ਘਰ ਦੇ ਵਿੱਚ ਜੋ ਕੁਝ ਵੀ ਹੈਗਾ ਨਾ, ਤੁਹਾਨੂੰ ਦੋਵਾਂ ਜਾਣੀਆਂ ਨੂੰ ਬਰਾਬਰ ਹੀ ਮਿਲੂਗਾ।
ਠੀਕ ਹੈ ਮੰਮੀ ਜੀ।
ਉਹ ਬੱਸ ਕਰ ਜੋ ਮੰਮੀ ਜੀ, ਬਹੁਤਾ ਸੀਰੀਅਸ ਹੋਣ ਦੀ ਤੁਹਾਨੂੰ ਲੋੜ ਨਹੀਂ ਹੈਗੀ। ਵਿੱਕੇ ਨੇ ਵਿਆਹ ਵੱਲੋਂ ਕੋਈ ਜਵਾਬ ਨਹੀਂ ਦਿੱਤਾ। ਆਪਾਂ ਤੇ ਬਸ ਛੋਟਾ ਜਿਹਾ ਇੱਕ ਨਾਟਕ ਖੇਡਿਆ ਤੁਹਾਨੂੰ ਸਮਝਾਉਣ ਵਾਸਤੇ ਵੀ ਘਰ ਦੇ ਵਿੱਚ ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੁੰਦੀ ਆ ਨਾ, ਉਹ ਆਪਾਂ ਆਪਣੀ ਕਮਾਈ ਦੇ ਨਾਲ ਪੂਰੀ ਕਰਨੀ ਹੁੰਦੀ ਆ, ਨਾ ਕਿ ਕਿਸੇ ਧੀ ਦੇ ਮਾਂ ਪਿਓ ਦੀ ਜੇਬ ਦੇ ਵਿੱਚੋਂ।
ਵੇ ਤੁਸੀਂ ਨਾਟਕ ਕੀਤਾ ਸੀ ਮੇਰੇ ਨਾਲ। ਚੱਲ ਕੋਈ ਗੱਲ ਨਹੀਂ, ਜੋ ਵੀ ਹੋਇਆ ਠੀਕ ਹੋਇਆ, ਮੈਨੂੰ ਸਮਝ ਆ ਗਈ ਆ। ਕਿਰਨ ਪੁੱਤ, ਤੂੰ ਮੈਨੂੰ ਫੋਨ ਲਾ ਕੇ ਦੇ ਕੁੜੀ ਦੀ ਮਾਂ ਨੂੰ ਤੇ ਮੈਂ ਉਹਦੇ ਨਾਲ ਗੱਲ ਕਰਦੀ ਆ।
ਚਲੋ ਠੀਕ ਹੈ ਮੰਮੀ ਜੀ, ਲਾ ਦਿੰਨੀ ਆ। ਮੇਰਾ ਫੋਨ ਬਾਹਰ ਪਿਆ ਵਾ, ਚਲੋ ਮੈਂ ਲਾਵਾਂ।
ਚੱਲ ਆ ਪੁੱਤ।
ਹਾਂਜੀ ਦੋਸਤੋ, ਸੋ ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ ਹੈ ਜੀ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਸ ਵੀਡੀਓ ਵਿੱਚ ਜੋ ਤੁਹਾਨੂੰ ਆਪਾਂ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਤੁਹਾਨੂੰ ਸਮਝ ਆ ਗਿਆ ਹੋਵੇਗਾ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਤਾਂ ਕਿ ਹਰ ਘਰ ਦੇ ਵਿੱਚ ਇਹ ਜਿਹੜੀ ਵੀਡੀਓ ਆ ਉਹ ਪਹੁੰਚ ਸਕੇ। ਤੁਸੀਂ ਨਾ ਹੁਣ ਵੀਡੀਓ ਨੂੰ ਸ਼ੇਅਰ ਘੱਟ ਕਰਦੇ ਜੇ, ਸੋ ਇਦਾਂ ਨਾ ਕਰੋ। ਵੀਡੀਓ ਵੇਖ ਕੇ ਚੱਲ ਜਾਂਦੇ ਜੇ, ਨਾ ਚੈਨਲ ਸਬਸਕ੍ਰਾਈਬ ਕਰਦੇ ਜੇ ਤੇ ਨਾ ਵੀਡੀਓ ਨੂੰ ਸ਼ੇਅਰ ਕਰਦੇ ਜੇ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਤੇ ਜੇਕਰ ਵੀਡੀਓ ਨੂੰ Facebook page ਤੇ ਦੇਖ ਰਹੇ ਜੇ ਤੇ ਸਾਡੇ Facebook page ਨੂੰ ਵੀ ਜਰੂਰ ਫੋਲੋ ਕਰਕੇ ਜਾਇਓ। ਤੇ ਬਾਕੀ ਇਸ ਦੇ ਨਾਲ ਨਾਲ ਤੁਸੀਂ ਸਾਨੂੰ Instagram ਤੇ ਫੋਲੋ ਕਰ ਸਕਦੇ ਜੇ। ਆਪਣੀ Instagram ID ਹੈਗੀ ਆ ਜੀ Mr and Mrs kahlon ਤੇ ਕਿਰਨਵੀਰ ਕਾਹਲੋਂ, ਤੇ ਉਹਦੇ ਉੱਤੇ ਆਪਾਂ ਜ਼ਿਆਦਾ ਅਪਡੇਟ ਰਹਿੰਦੇ ਆ। ਤੇ ਜੇਕਰ ਕੋਈ ਤੁਹਾਡੇ ਮਨ ਦੇ ਵਿੱਚ ਸਵਾਲ ਹੁੰਦਾ ਆ, ਕੋਈ ਜਵਾਬ ਹੁੰਦਾ ਆ, ਤੇ ਉਹਦੇ ਉੱਤੇ ਤੁਸੀਂ ਸਾਨੂੰ ਡਾਇਰੈਕਟ ਮੈਸੇਜ ਕਰ ਸਕਦੇ ਜੇ, ਤੁਹਾਡਾ ਆਪਾਂ ਜਵਾਬ ਉਸੇ ਟਾਈਮ ਦੇਣ ਦੀ ਪੂਰੀ ਕੋਸ਼ਿਸ਼ ਕਰਿਆ ਕਰਾਂਗੇ। ਤੇ ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ ਲਾਸਟ ਤੱਕ ਵੀਡੀਓ ਵੇਖਣ ਵਾਸਤੇ। ਜਲਦੀ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।